ਦੀਵਾ ਉਹ ਨਨਕਈ ਪਰ ਬ੍ਰਹਮ ਸਰਣਾਇ ਤਾ ਦੀਵਾ ਉਹ ਨਨਕਈ ਪਰ ਬ੍ਰਹਮ ਸਰਣਾਇ ਜੋ ਗਿਰਦ ਹਾ ਸ੍ਰੀ ਵਹਿਗੁਰੂ ਜੀ ਕਾ ਖਾਲਸਾ ਵਹਿਗੁਰੂ ਜੀ ਕੀ ਫਤਿਹ ਸਰਵਣ ਕੋ ਜੀ ਕਥਾ ਗਿਆਨੀ ਸੰਤ ਸਿੰਘ ਜੀ ਮਸਕੀਨ ਉਹਨਾਂ ਤੋਂ ਪੁਰਸ਼ ਦੇ ਚਿਹਰੇ ਦੇ ਤੇ ਇਸਤਰੀ ਦੇ ਚਿਹਰੇ ਵਿੱਚ ਪ੍ਰਕਿਰਤੀ ਨੇ ਫਰਕ ਰੱਖਿਆ ਹੈ ਇਸਤਰੀ ਨੂੰ ਹੋਰ ਢੰਗ ਦਾ ਸੋਪਣ ਦਿੱਤਾ ਹੈ ਪੁਰਸ਼ ਨੂੰ ਹੋਰ ਢੰਗ ਦਾ ਸੋਪਣ ਦਿੱਤਾ ਹੈ ਇਹ ਦਾੜਾ ਪੁਰਸ਼ ਦਾ ਸ਼ਿੰਗਾਰ ਹੈ ਸ਼ਿੰਗਾਰ ਲੇ ਉਹ ਨਹੀਂ ਸਿੰਗਾਰ ਲੇ ਇਸਤਰੀ ਦੇ ਚਿਹਰੇ ਤੇ ਨਹੀਂ ਹੈ اور ਬੜੇ ਧਿਆਨ ਨਾਲ ਸੁਣਨਾ ਕੁਝ ਧਾਰਮਿਕ ਅਨਭਵੀ ਪੁਰਸ਼ ਕਹਿੰਦੇ ਨੇ ਮਦੈਨ ਨਾਲੋਂ ਨਰ ਜ਼ਿਆਦਾ ਖੂਬਸੂਰਤ ਹੈ ਚਲੋ ਦੋ ਚਾਰ ਉਦਾਹਰਣ ਲਿਆਂ ਸ਼ੇਰ ਬਬਰ ਉਹਦੀ ਗਰਦਨ ਦੇ ਭਰਵੇਂ ਵਾਲ ਉਹਦਾ ਰੇਲਾ ਚਿਹਰਾ ਉਹਦੇ ਕੋਲ ਖੜੀ ਸ਼ੇਰਨੀ ਬਿਲਕੁਲ ਪਿੱਕੀ ਲੱਗਦੀ ਕੁਝ ਵੀ ਨਹੀਂ कुछ जितना सुंदर मुर्गा है मुर्गी तो सामने कुछ भी नहीं कुछ भी नहीं दी कल भरवी गर्दन जितना नर चिड़ा खूबसूरत है मदेन नहीं है जितना नर तोता खूबसूरत है मदेन नहीं है तो जितना नर मोर सुंदर है लंबे लंबे पंख ਮੋਰ ਨਹੀਂ ਬਿਲਕੁਲ ਫਿੱਕੇ ਕੁਝ ਵੀ ਨਹੀਂ ਦੇਖਿਆ ਹੈਗਾ ਮੋਰਨੀ ਕੋਲੋਂ ਲੰਬੇ ਪੰਖ ਨਹੀਂ ਹੁੰਦੇ کئی ਲੋਕ ਤੇ ਜੰਗਲਾਂ 'ਚ ਜਾਣਨ ਰਾਜਸਥਾਨ ਦੇ ਜੰਗਲ ਹੁਣ ਤੇ ਸ਼ਹਿਰਾਂ 'ਚ ਵੀ ਬੜੇ ਮੋਰ ਭਰੇ ਪੈਦਾ ਉਹਦੇ ਕੋਲ ਹੀ ਮੋਰਨੀ ਖੜੀ ਹੁੰਦੀ ਹੈ ਉਸ ਤੇ ਨਿਗਾਹਾਂ ਨਹੀਂ ਜਾਂਦੀਆਂ ਮੋਰ ਤੇ ਜਾਂਦੀਆਂ ਮੋਰ ਸੁੰਦਰ ਹੈ ਇਹ ਤੇ 2-4 ਮੈਂ ਉਦਾਹਰਣ ਦਿੱਤੇ ਨੇ ਕਾਇਨਾਤ ਦੇ ਵਿੱਚ ਕੁਦਰਤ ਨੇ ਨਰਨੋ ਤੇ ਆਪੇ ਸ਼ਿੰਗਾਰਿਆ ਹੈ ਇਸਤਰੀ ਦਾ ਸ਼ਿੰਗਾਰ ਕਿਸੇ ਹੋਰ ਡੰਗਦਾ ਹੈ ਮਾਂ ਬਣਨ ਦੀ ਬਹੁਤ ਵੱਡੀ ਸੌਗਾਤ ਉਸ ਨੇ ਇਸ ਦੀ ਝੋਲੀ ਚ ਪਾ ਦਿੱਤੀ ਹੈ ਉਹ ਪੁਰਸ਼ ਕੋਲ ਨਹੀਂ ਹੈ ਕਿਉਂਕਿ ਪੁਰਸ਼ ਨੂੰ ਨੇ ਤੇ ਰੱਬ ਨੇ ਜੋ ਹੈ ਸ਼ਿੰਗਾਰੇ ਹੋਇਆ ਸ਼ਿੰਗਾਰੇ ਹੈ ਤੇ ਇਸਤਰੀ ਵਿਚਾਰੀ ਨੂੰ ਸ਼ਿੰਗਾਰ ਕਰਨਾ ਪੈਂਦਾ ਹੈ ਕਰਨਾ ਪੈਂਦਾ ਮੁਸਤਕੀਮ ਆਓ ਕਿਉਂਕਿ ਇੱਕ ਬਹੁਤ ਵੱਡੀ ਸਵਾਰਗ ਪ੍ਰਮਾਤਮਾ ਨੇ ਇਸ स्त्री ਨੂੰ ਦਿੱਤੀ ਹੈ ਮਾਂ ਬਣਨ ਦੀ ਮਨੁੱਖ ਦੀ ਜਨਮ ਲਾਤੀ ਹੈ ਮਨੁੱਖਤਾ ਦੀ ਜਨਮ ਲਾਤੀ ਹੈ ਤਾਂ ਫਿਰ ਮਨੁੱਖ ਦੇ ਅੰਦਰ ਵੀ ਇਰਸ਼ਾ ਪੈਦਾ ਹੁੰਦੀ ਹੈ ਮੈਂ ਵੀ ਕੋਈ ਬਣਾਵਾਂ ਉਹ ਜੀਵ ਦੇ ਜਾਗਦੇ ਮਨੁੱਖਾਂ ਨੂੰ ਜਨਮ ਦਿੰਦੀ ਹੈ ਇਹ ਪੁਰਸ਼ ਚਿੱਤਰਾਂ ਨੂੰ ਜਨਮ ਦਿੰਦਾ ਹੈ ਤਸਵੀਰਾਂ ਨੂੰ ਜਨਮ ਦਿੰਦਾ ਹੈ ਚੰਗੇ ਚਿੱਤਰਕਾਰ ਪੁਰਸ਼ ਮਿਲਣਗੇ ਚੰਗੇ ਸੰਗਤਰਾਸ਼ ਪੁਰਸ਼ ਮਿਲਣਗੇ चंगे कवि कभी कदाज दसवीं कवियों कोई कद कवित्री हो जाए तो हो जाए नहीं तो पुरुष ने दार्शनिक फिलोसफर चिंतक पुरुष ने बड़े बड़े पुरुष सैंटिस्ट जिंदगी के हर शो बनाईए ऐ कुछ बनाइए मनो चिंतक कहें पुरुष नन्म दिता तो पुरुष सोचता है हम भी तो किसी चीज जन्म दे ਜ਼ਿੰਦਾ ਮਨੁੱਖਤਾ ਨੂੰ ਜਨਮ ਦਿੱਤਾ ਇਸਤਰੀ ਨੇ ਮਹਾਨ ਹੈ ਮੁਰਦਾ ਚੀਜ਼ਾਂ ਨੂੰ ਜਨਮ ਦੇਂਦਾ ਹੈ ਪੁਰਸ਼ ਇਸ ਮਾਮਲੇ 'ਚ ਪਛੜਿਆ ਹੈ ਕੁਦਰਤ ਨੇ ਮਨੁੱਖ ਨੂੰ ਸ਼ਿੰਗਾਰਿਆ ਇਸ ਦੇ 'ਚ ਪੁਰਸ਼ ਅੱਗੇ ਹੈ ਇਸਤਰੀ ਨੂੰ ਇਸ ਤਰ੍ਹਾਂ ਦਾ ਸ਼ਿੰਗਾਰ ਨਹੀਂ ਦਿੱਤਾ ਪਛੜੀ ਗਈ ਹੈ ਇੱਕ ਥਾਂ ਤੇ ਇਸਤਰੀ ਪਛੜੀ ਹੋਈ ਹੈ ਇੱਕ ਥਾਂ ਤੇ ਪੁਰਸ਼ ਪਛੜਿਆ ਹੈ ਪਰ ਹੁਣ ਕੀਤਾ ਕੀ ਜਾਏ ਇਹ ਦੋਵੇਂ ਇੱਕ ਦੂਜੇ ਤੋਂ ਕشش ਦੇ ਚ ਜੀਵਨ ਦੇ ਨ ਪੁਰਸ਼ ਇਸ ਗੁਹੈ ਸ੍ਰੀ ਦੀ ਕشش ਦੇ ਚ ਇਸਤਰੀ ਪੁਰਸ਼ ਦੀ ਕਸ਼ਸ਼ ਪੁਰਸ਼ ਦੇ ਅੰਦਰ ਪੁਰਸ਼ ਦੀ ਕਸ਼ਸ਼ ਨਹੀਂ ਆਉਂਦੀ ਇਸਤਰੀ ਦੀ ਆਉਂਦੀ ਹੈ ਉਹ ਇਸਤਰੀ ਚਾਹੇ ਮਾਂ ਹੈ ਪਹਿਣ ਹੈ ਪਤਨੀ ਹੈ ਚਹਤੀ ਹੈ ਕਸ਼ਸ਼ ਇਸਤਰੀ ਦੀ ਆਉਂਦੀ ਗੁਰਨਾਣਿਕ ਤੇ ਕਹਿੰਦੇ ਬਾਲ ਕਨਿਆ ਕੋ ਜੈਸੇ ਬਾਪ ਪਿਆਰਾ ਮੈਂ ਸਤਗੁਰ ਦੀ ਪੰਕਤੀ ਪੜੀ 당 ਰਹਿ ਗਿਆ ਛੋਟੀ ਜਈ ਮਾਸੂਮ ਬੱਚੀ ਹੈ ਪਿਓ ਦੀ ਪ੍ਰਕਰਮਾ ਕਰਦੀ ਹੈ प्यो नियो भी उस बड़ा प्यार कर मां दी तरफ नहीं जाती क्यों मां वर्गी है। मां वर्ग का है पिता तो प्रभाव स्त्री जीव रही है पुरुष दे कशिश पुरुष चाहे पिता है चाहे पा है चाहे पति है चाहे पुत्र है ਪੁਰਸ਼ ਜਿੰਦਾ ਹੈ ਇਸਤਰੀ ਦੀ ਕشش ਦੇ ਚਾਹੇ ਇਸਤਰੀ ਚਾਹੇ ਮਾਂ ਹੈ ਚਾਹੇ ਭੈਣ ਹੈ ਚਾਹੇ ਪਤਨੀ ਹੈ ਚਾਹੇ ਧੀ ਹੈ ਵਿਪਰੀਤ ਦੀ ਕشش ਕਿ ਜਦ ਵਿਪਰੀਤ ਦੀ ਕشش ਹੈ ਤਾਂ ਕਈ ਵਾਰ ਇਸ ರೀತಿ ਖਿਆਲ ਆ ਜਾਂਦਾ ਹੈ ਪੁਰਸ਼ ਜੈਸੇ ਬਣ ਜਾਈਏ ਤੇ ਪੁਰਸ਼ ਦਾ ਸੁਭਾਵਿਕ ਪਰਮਾਤਮਾ ਨੇ ਕਦ ਉੱਚਾ ਬਣਾਇਆ ਜਰਾ ਇਸਤਰੀ ਨਾਲ ਉੱਚਾ ਬਣਾਇਆ ਤੇ ਇਸਤਰੀ ਚ ਵੀ ਖਿਆਲ ਆਇਆ उचा कुदरत ने नहीं बनाया चलो उची सैंडल पा लेने वेख एक गेट के पावे गिर के पैर अपने थोड़ा बैठे का जो छोटा स्त्री जैसे पुरुष जैसे कपड़े पाने पुर जैसी चाल करनी है करनी एक चंबेली गुलाब बनने की कोशिश करे गुलाब ते नहीं बन सकेगी पर चमेली बनना भी औखा हो जाएगा एक गुलाब अगर कमल होना चाहे कमल पे नहीं हो सके लेकिन सही ढंग फिर गुलाब भी नहीं बन सकेगा अगर एक स्त्री स्त्री होते हो या पुरुष होना चाहे पुरुष पे नहीं हो सकेगी ढंग स्त्री भी नहीं बन सकेगी पर एक पुरुष अगर स्त्री होना चाहे होन्दा... ਸ਼ਿੰਗਾਰ ਤੇ ਪਹਿਨਾ ਪ੍ਰਮਾਤਮਾ ਨੇ ਦਾੜਾ। ਔਰ ਦਾੜੇ ਵੀ ਆਪਣੀ ਸੀਮਾ ਹੁੰਦੀ ਐ। ਮੈਂ 40 ਸਾਲ ਤੋਂ ਦੇਖਦਾ ਇੱਥੇ ਹੀ ਰੁਕਿਆ ਪਿਆ। ਇੱਕ ਅੱਧਾ ਇੰਚ ਵੀ ਅੱਗੇ ਨਹੀਂ ਵੱਧਦਾ ਇੱਥੇ ਹੀ ਐ। ਕਿ ਜਿਹੜੇ ਰੋਜ਼ ਜੰਗ ਕਰਦੇ ਨੇ ਕੈਂਚੀ ਛੁਰੇ ਲੈ ਕੇ ਉਹਨਾਂ ਦੇ ਤੇ ਮਰਦੇ ਦਮ ਤੱਕ ਵੱਧਦੇ ਨੇ। ਔਰ ਇਹ ਵੱਧਦੇ ਵਾਲ ਕਹਿ ਦਿੰਦੇ ਨੇ ਕਿਤਨੇ ਤੂੰ ਛੁਰੇ ਲਿਆ। ਕਿਤਨੀਆਂ ਤੂੰ ਕੈਂਚੀਆਂ ਲਿਆ। ਤੇਰੀਆਂ ਸਾਰੀਆਂ ਖੁੰਡੀਆਂ ਕਰ ਦੇਾਂਗੇ ਮੈਂ ਰਹਾ। ਮਰਦੇ ਦਮ ਤੱਕ ਕਰਾਂ। ਬੋਲੇ ਸੋਨਿਆ ਹੁਣ ਮੈਂ ਅਰਜ਼ ਕਰਾਂ ਚੁਕੇ ਵਿਪਰੀਤ ਦੀ ਕਸ਼ਿਸ਼ ਹੈ ਇਸਤਰੀ ਪੁਰਸ਼ ਵਰਗਾ ਬਣਨ ਦੀ ਕੋਸ਼ਿਸ਼ ਕਰਦੀ ਹੈ ਪੁਰਸ਼ ਇਸਤਰੀ ਵਰਗਾ ਤੇ ਇਸਤਰੀ ਨੂੰ ਸੁਹੱਪਣ ਪੁਰਸ਼ ਦੇ ਵਿੱਚ ਦਿਖਾਈ ਦੇਂਦਾ ਹੈ ਪੁਰਸ਼ ਨੂੰ ਸੁਹੱਪਣ ਇਸਤਰੀ ਦੇ ਵਿੱਚ ਦਿਖਾਈ ਦੇਂਦਾ ਤਾਂ ਫਿਰ ਕੀ ਕਰੇ ਉਹ ਪੁਰਸ਼ ਪਰ ਇਸਤਰੀ ਵਰਗਾ ਬਣੇ ਫਿਰ ਚਲਾ ਜਾਂਦਾ ਹੈ 나ਈ ਦੀ ਦੁਕਾਨ ਤੇ ਕਹਿੰਦਾ ਉਸਰੇ ਤੇ ਕੈਂਚੀਆਂ ਨਾਲ ਮੇਰਾ ਮੁਖੜਾ ਇੰਜ ਬਣਾ ਦੇ ਜਿਵੇਂ ਪਰਮਾਤਮਾ ਨੇ ਇਸਤਰੀ ਦਾ ਬਣਾਇਆ ਨਾਰੀ ਦਾ ਬਣਾਇਆ ਬਣਾਇਆ ਪ੍ਰਭੂ ਨੇ ਵਖ ਵਖ ਇਸਤਰੀ ਵਰਗਾ ਬਣਾ ਦੇ ਅੱਜ ਤੱਕ ਕੋਈ ਮੋਰ 나ਈ ਦੀ ਦੁਕਾਨ ਤੇ ਨਹੀਂ ਗਿਆ ਮੇਰੇ ਪੰਖ ਕੱਟ ਦੇ ਤੇ ਮੈਨੂੰ ਮੋਰ ਨਹੀਂ ਵਰਗਾ ਬਣਾ ਦੇ ਕੋਈ ਸ਼ੇਰ ਵੀ ਨਹੀਂ ਗਿਆ ਮੇਰੇ ਗਰਦਨ ਦੇ ਵਾਲ ਕੱਟ ਦੇ ਤੇ ਮੈਨੂੰ ਸ਼ੇਰ ਨਹੀਂ ਜੈਸਾ ਬਣਾ ਦੇ ਕੋਈ ਮੁਰਗਾ ਵੀ ਨਹੀਂ ਗਿਆ ਮੇਰੀ ਕਲਗੀ ਕੱਟ ਦੇ ਮੇਰੀ ਗਰਦਨ ਦੇ ਪੰਖ ਕੱਟ ਦੇ ਤੇ ਮੈਨੂੰ ਮੁਰਗੇ ਜੈਸਾ ਬਣਾ ਦੇ ਇਹ ਮੂਰਖ ਤਾਂ ਸਿਰਫ ਮਨੁੱਖੀ ਕਰਦਾ ਹੈ ਪਸ਼ੂ ਨਹੀਂ ਕਰਦਾ ਪਸ਼ੂ ਨਹੀਂ ਕਰਦਾ ਹੈ ਮਨੁੱਖ ਕਰਦਾ ਹੈ ਮਨੁੱਖ ਨੂੰ ਇਹ ਸ਼ਿੰਗਾਰ ਦਿੰਦਾ ਹੈ ਮੈਂ ਅਰਜ਼ ਕਰਾਂ जिस दिन वाकई वेखण वाली अख दाड़े तो बिना चेहरा पुरुष का नहीं चंगा लगेगा नहीं चंगा लगेगा, हम मैं हैरान हा दाड़े वाला चेहरा स्त्री का भी नहीं चंगा लगेगा क्या पसंद करोगे स्त्री नाड़ी आवे मुछा आव ਇਮੇਲ ਕਹਿੰਦਾ ਜਿਹਨੂੰ ਨਹੀਂ ਆਉਂਦੀਆਂ ਪੁਰਸ਼ ਨੂੰ ਜਿਹਨੀਆਂ ਨਹੀਂ ਆਉਂਦੀਆਂ ਦਾੜੀ ਤੇ ਮੁੱਛ ਉਹਨੂੰ ਖੋਦਾ ਕਹਿੰਦੇ ਨੇ ਇਹ ਤੇ ਖੋਦਾ। ਪਰ ਮੈਂ ਹੈਰਾਨ ਹੋਇਆ ਕਿ ਰਾਗੀ ਸਿੰਘ ਸੀ ਬੜਾ ਸੁੰਦਰ ਕੀਰਤਨ ਕਰਦਾ ਸੀ। ਪਰ ਖੋਦਾ। ਦਾੜਾ ਨਹੀਂ ਸੀ ਕਾਨਪੁਰ ਦਾ ਸੀ ਵਾਸੀ। ਮੁੱਛਾਂ ਨਹੀਂ ਸਨ। 50-60 ਸਾਲ ਦਾ ਹੋ ਚਲੇਆ ਸੀ। हर शहर वैद हकीको कहता दवाई है दाड़ा आ जाए आ जाए कीर्तन कर गुरु के दर से चंगा नहीं लगता शिंगार मेरे को जगह जगह दवाई पुछता से। एक दिन किधरे मेरे को मस्कीन जी सुने कोई ਬਾਬਾ ਬਲਵੰਤ ਸਿੰਘ ਨਾਲ ਤੁਸੀਂ ਰਹੇ ਹੋ ਤੇ ਨਿਰਮਲੇ ਲੋਕ ਦਵਾਈਆਂ ਦੇ ਬੜੇ ਗਿਆਨੀ ਆਉਂਦੇ ਨੇ ਤੁਸੀਂ ਸ਼ਾਇਦ ਉਹਨਾਂ ਕੋਲ ਕੋਈ ਨੁਕਸਾ ਸਿੱਖਿਆ ਹੋਵੇ ਕੋਈ ਅਸੀ ਦਵਾਈ ਦਾੜਾ ਆ ਜਾਏ ਮੈਂ ਕਿ ਹੱਦ ਹੋ ਗਈ ਜਿਨ੍ਹਾਂ ਨੂੰ ਦਾੜਾ ਨਹੀਂ ਆਉਂਦਾ ਉਹ ਦਵਾਈ ਲੱਭਦੇ ਨੇ ਜਿਨ੍ਹਾਂ ਨੂੰ ਆ ਜਾਂਦਾ ਉਹ ਨਹੀਂ ਲੱਭਦੇ ਨੇ ਐ ਨਹੀਂ ਸਮਝਾਂ ਐ ਨਹੀਂ ਸਮਝਾਂ ਕੋਦਾ ਮਨੁੱਖ ਨਹੀਂ ਚੰਗਾ ਲੱਗਦਾ ਪਰਮਾਤਮਾ ਦਾ ਦਿੱਤਾ ਹੋਇਆ ਸ਼ਿੰਗਾਰ ਹੈ ਹਜ਼ਰਤ ঈਸਾ ਮੁਹੰਮਦ ਸਾਹ तमाम ઋષਿ ਮਨੀ ਅਵਤਾਰੀ ਪੁਰਸ਼ ਐ ਸ਼ਿੰਗਾਰ ਹੈ ਉਹਨਾਂ ਕੋ ਇਸਤਰੀ ਦਾ ਇੱਕ ਸ਼ਿੰਗਾਰ ਹੈ ਉਹ ਪੁਰਸ਼ ਨਾਲੇ ਇਸ ਮਾਮਲੇ 'ਚ ਬਹੁਤ ਅੱਗੇ ਜੀਵ ਦੇ ਜਾਗ ਦੇ ਮਨੁੱਖ ਨੂੰ ਜਨਮ ਲੈਣਾ ਇਹ ਮਨੁੱਖਤਾ ਦੇ ਜਨਮ ਰਾਤੀ ਹੈ ਮਾਂ ਹੈ ਬਹੁਤ ਵੱਡੀ ਸੌਗਾਤ ਇਸ ਵਾਸਤੇ ਐਲਾਨੀਆਂ ਗੁਰਨਾਣਿਕ ਨੇ ਕਹਿ ਦਿੱਤਾ ਸੋਖੋਂ ਮੰਦਾ ਆਖੀਏ ਜਿਤ ਜੰਮੇ ਰਾਜਾ ਆਪਣੀ ਮਹਾਨਤਾ ਦਾ ਬੋਧ ਨਾ ਹੋਣ ਕਾਰਨ ਕਰਕੇ ਇਸ ਯੁੱਗ ਦੇ ਚ ਇਸਤਰੀ ਪੁਰਸ਼ ਦੀ ਨਕਲ ਤੇ ਚੱਲ ਪਈ ਹੈ ਪੁਰਸ਼ ਵਰਗੇ ਕੱਪੜੇ ਪਹਿਨਣ ਲੱਗ ਪਈ ਪੁਰਸ਼ ਜੈਸੀ ਚਾਲ ਚੱਲਣ ਲੱਗ ਪਈ ਪੁਰਸ਼ ਜੈਸਾ ਕੱਦ ਬਣਾਣਾ ਹੈ ਤੋ ਆਪ ਸੁਣ ਕੇ ਹੈਰਾਨ ਹੋਵੋਗੇ 20% ਇਸਤਰੀਆਂ ਅਮਰੀਕਾ ਦੇ ਵਿੱਚ ਸ਼ੇਵ ਕਰਾਂਦੀਆਂ ਨੇ ਉਹਨਾਂ ਨੂੰ ਦਾੜ੍ਹੀ ਆ ਜਾਂਦੀ ਹੈ। ਨਕਲ ਜੋ ਪੁਰਸ਼ ਦੀ ਕਰਨੀ ਹੈ। ਇੱਥੇ ਵੀ ਮੈਂ ਦੇਖਿਆ ਸਿੱਖ ਜਗਤ ਦੇ ਵਿੱਚ ਵੀ ਦੇਖਿਆ ਹੈ। ਜਿਹੜੀਆਂ ਬੀਬੀਆਂ ਪੁਰਸ਼ਾਂ ਦੀ ਤਰ੍ਹਾਂ ਕੱਪੜੇ ਪਹਿਨਦੀਆਂ ਨੇ ਉਹਨਾਂ ਨੂੰ ਦਾੜ੍ਹੀ ਆ ਜਾਂਦੀ ਹੈ। ਦਾੜ੍ਹਾ ਆ ਜਾਂਦਾ ਹੈ। ਕੱਪੜੇ ਜੋ ਮਰਦਾਂ ਵਾਲੇ ਪਹਿਨਦੇ। ਪੁਰਸ਼ਾਂ ਵਾਲੇ ਪਹਿਨਦੇ। ਸਜਾਇਆ ਜੋ ਆਪਣੇ ਮਰਦ ਦੀ ਤਰ੍ਹਾਂ ਮਰਦ ਜੈਸਾ ਹੋਣਾ ਪ੍ਰਭੂ ਨੇ ਤੈਨੂੰ ਇਸਤਰੀ ਜੈਸਾ ਬਣਾਇਆ ਕਿ ਜਦ ਤਨ ਦਾ ਚੋਲਾ ਤੇਰਾ ਅਲੱਗ ਹੈ ਤਾਂ ਸਰੀਰ ਦੇ ਬਸਤਰ ਵੀ ਅਲੱਗ ਹੁੰਦੇ ਨੇ ਪੁਰਸ਼ ਜੈਸੇ ਨਹੀਂ ਹੁੰਦੇ ਜਦ ਤੇਰਾ ਤਨ ਅਲੱਗ ਬਣਾਇਆ ਹੈ ਤਾਂ ਤੇਰੇ ਤਨ ਦੇ ਕੱਪੜੇ ਵੀ ਅਲੱਗ ਹੋਣੇ ਚਾਹੀਦੇ ਨੇ ਪੁਰਸ਼ ਦਾ ਤਨ ਅਲੱਗ ਬਣਾਇਆ ਹੈ ਉਹਦੇ ਕੱਪੜੇ ਅਲੱਗ ਹੋਣੇ ਚਾਹੀਦੇ ਡੋਹਾਂ ਦੇ ਬਸਤਰ ਇੱਕ ਨਹੀਂ ਹੋ ਸਕਦੇ ਕਿਉਂਕਿ ਦੋਹਾਂ ਦੇ ਤਨ ਇੱਕ ਨਹੀਂ ਨੇ ਬਦਕਿਸਮਤੀ ਹੈ ਜਦ ਕੋਈ ਇਸਤਰੀ ਪੁਰਸ਼ ਦੀ ਨਕਲ ਤੇ ਚੱਲ ਪੈਂਦੀ ਹੈ ਪੁਰਸ਼ ਜੈਸਾ ਹੋਣਾ ਹੈ ਤਾਂ ਕਈ ਵਾਰ ਪ੍ਰਕਿਰਤੀ ਸਹਾਇਕ ਹੋ ਜਾਂਦੀ ਹੈ ਠੀਕ ਹੈ ਤੈਨੂੰ ਪੁਰਸ਼ ਜੈਸਾ ਬਣਾਉਂਦੇ ਹੈ ਇਸ ਵਾਸਤੇ ਮੈਂ ਅਰਜ਼ ਕਰਾਂ ਅਗਰ ਇੱਕ ਇਸਤਰੀ ساری ਜ਼ਿੰਦਗੀ ਪੁਰਸ਼ ਦੀ ਕਸ਼ਿਸ਼ ਦੇਸ਼ ਜੀਵੀ ਹੈ ਮਰ ਕੇ ਉਹ ਅਗਲਾ ਜਨਮ ਪੁਰਸ਼ ਦਾ ਮਿਲ ਜਾਏਗਾ ਅਗਰ ਇੱਕ ਪੁਰਸ਼ ਆਖਰੀ ਦਿਨਾਂ ਤੱਕ ਇਸ स्त्री ਦੀ ਕਸ਼ਿਸ਼ ਵਿੱਚ ਜੀਵੇ ਮਰਨ ਤੋਂ ਬਾਅਦ ਅਗਲਾ ਜਨਮ ਇਸ ਨੂੰ ਇਸਤਰੀ ਦਾ ਲਾਜ਼ਮੀ ਮਿਲੇਗਾ ਪੁਰਸ਼ ਹਰ ਜਨਮ ਦੇ ਵਿੱਚ ਪੁਰਸ਼ ਹੋਵੇ ਐਸਾ ਕੋਈ ਲਾਜ਼ਮੀ ਨਹੀਂ ਇਸਤਰੀ ਹਰ ਜਨਮ ਦੇ ਵਿੱਚ ਇਸਤਰੀ ਹੋਵੇ ਐਸਾ ਕੋਈ ਲਾਜ਼ਮੀ ਨਹੀਂ ਥੋੜੀ ਜਿਹੀ ਮਾਤਰਾ ਦਾ ਬੇਦਹ ਦੁਹਾਂ ਦੇ ਸਰੀਰ ਇਸ ਇੱਕ ਇਸਤਰੀ ਇੱਕ ਪੁਰਸ਼ ਪਰ ਕਸ਼ਿਸ਼ ਵਿਪਰੀਤ ਨਹੀਂ ਈਸ਼ਵਰੀ ਪ੍ਰੀਤ ਦੀ ਕਸ਼ਿਸ਼ ਦੇ ਚਾਹ ਬੜੀ ਪਰਵਲ ਵਾਸ਼ਨਾ ਪ੍ਰਦਾਨ ਹੈ ਜਿਹਨੋਂ ਕਹਿੰਦੇ ਨੇ ਕਾਮ ਵਾਸ਼ਨਾ ਕੁਸਤਾ ਕੇ ਮਾ। ਬੁਰਗਨ ਸਾਹਿਬ ਦੀ ਬਾਣੀ ਦਾ ਫੈਸਲਾ ਛਲੇ ਕਨ ਤ ਕਾਮ ਨਹੀਂ ਮਨੋ ਕੁ ਛਲੇ ਆ ਜਾਂਦਾ ਕਨਗ ਕਾਮ ਨਹੀਂ। ਉਹ ਜੋ ਕਾਮਨਾ ਚਲਦੀ ਹੈ ਤਨ ਦੀ ਕਾਮਨਾ, ਪ੍ਰਭਤਾ ਦੀ ਕਾਮਨਾ। ਮਾਨ ਵਡਿਆਈ ਪਰਤੀਸ਼ਠਾ ਦੀ ਕਾਮਨਾ, ਪਦਾਰਥਾਂ ਦੀ ਕਾਮਨਾ, ਖਾਣ ਪੀਣ ਦੀ ਕਾਮਨਾ। ਪਿਰ ਵਕਤੀ ਤੌਰ ਤੇ ਆ ਕੇ ਰੁਕਦੀ ਏ ਇਸਤਰੀ ਦੀ ਕਾਮਨਾ ਕਾਮ ਨਹੀਂ ਵੀ ਕਾਮਨਾ ਤੇ ਇਸਤਰੀ ਦਾ ਨਾਮ ਕਾਮਨਾ ਪਏ ਗਏ ਕਾਮਨਾ ਦੀ ਮਨ ਔਰ ਪੁਰਸ਼ ਦਾ ਨਾਮ ਪਏ ਗਿਆ ਕਾਮ ਰਾਜ ਕਿਤਨੀ ਵੀ ਸਰਕਲ ਦੇ ਚ ਘੁੰਮਦੀ ਰਵੇ ਇਸਤਰੀ ਦੀ ਵਾਸ਼ਨਾ ਪੁਰਸ਼ ਤੇ ਰੁਕਦੀ ਏ ਕਿਤਨੀ ਵੀ ਘੁੰਮਦੀ ਰਵੇ ਵਾਸ਼ਨਾ ਪੁਰਸ਼ ਦੀ ਸਰਕਲ ਦੇ ਚ ਇਸਤਰੀ ਤੇ ਰੁਕਦੀ ਏ ਪੁਰਖ ਮੇਨਾਰ ਨਾਰ ਮੇ ਪੁਰਖ ਬੂਝੋ ਬ੍ਰਹਮ ਗਿਆਨੀ ਮਹਾਰਾਜ ਕਹਿੰਦੇ ਨੇ ਕਲ ਯੁਗ ਐਸਾ ਹੈ ਬਸ ਕਾਮਨਾ ਪ੍ਰધાન ਹੋ ਕੇ ਜੀ ਰਹੇ ਨੇ ਵਾਸ਼ਨਾ ਪ੍ਰધાન ਹੋ ਕੇ ਜੀ ਰਹੇ ਨੇ ਭਾਵਨਾ ਪ੍ਰધાન ਨਹੀਂ ਇਹ ਵੀਡੀਓ ਆਪ ਜੀ ਨੂੰ ਕਿਹੋ ਜਿਹੀ ਲੱਗੀ ਵੀਡੀਓ ਪਸੰਦ ਆਈ ਇਸ ਨੂੰ ਲਾਈਕ ਅਗੇ ਸ਼ੇਅਰ ਜੋ ਕਰਿਓ ਜੀ ਬਾਬਾ ਜੀ ਚੈਨਲ ਤੇ ਨਿਤ ਨਵੀਂ ਵੀਡੀਓ ਦੇਖਣ ਵਾਸਤੇ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਜੀ ਆਪ ਜੀ ਦੀ ਬਹੁਤ ਬਹੁਤ ਮਿਹਰਬਾਨੀ ਧੰਨਵਾਦ ਚੁਕਰੀ